ਤੋਂ ਇਹ ਇੱਟਾਂ ਲੈ ਕੇ ਖੜੇ ਨੇ ਤੇ ਟਾਈਮ ਚੱਲੀ ਜਾਂਦਾ ਹੈਗਾ। ਜਿਹੜਾ ਬੰਦਾ ਵੱਧ ਟਾਈਮ ਰੱਖੂਗਾ ਤਾਹਾਂ ਚੱਕ ਕੇ, ਉਹਨੂੰ ਆਪਾਂ ਦੇਵਾਂਗੇ ਪੰਜਾਹ ਰੁਪਏ ਕਾਲਡਾ ਕਾਲਡਾ ਨੋਟ ਤੇ ਪੰਜਾਹ ਦੇ ਕੁਲਚੇ ਖਾਣਗੇ।
ਕੱਲ
ਲੈ ਚੱਕ ਕੇ ਰੱਖ ਤਾਂ। ਹਾਂ, ਇਹਦਾ ਅਸਲ ਵੱਟੇ ਪਹਿਲੀ ਲੈਣ ਲੱਗਿਆ ਓਏ। ਓਏ ਆ ਇਹਦਾ ਇਹਦਾ ਕੀ ਨਾਮ?
ਕਰਦੇ ਆ ਜਾ ਆਊਟ ਆਊਟ
ਭਿੰਦਰ ਕੀ ਕਹਿਣਾ ਹੈਗਾ?
ਪਿੰਦਰ ਨੂੰ ਤਾਂ ਪਹਿਲਾਂ ਵੀ ਗੱਲ ਦਵਾ ਲਾ ਫਿਰ।
ਆਊਟ ਆ ਭਈਆ, ਆਊਟ ਆ ਬਈ। ਆ ਆ ਇਹ ਤਾਂ ਨੀਚੇ ਧਰ ਲਈ ਸੀ।
ਚੱਲ ਦੁਬਾਰੇ ਦੁਬਾਰਾ ਰੱਖ। ਹਾਂ ਓਏ, ਕਿੰਨਾ ਟਾਈਮ ਰੱਖੇਗਾ?
ਹਾਂ, ਕਿੰਨਾ ਟਾਈਮ?
ਕਿੰਨਾ ਟਾਈਮ ਕਿੰਨਾ ਟਾਈਮ ਰੱਖ ਕੇ ਚੱਕੀ ਰੱਖੇਗਾ?
ਦਸ ਘੰਟੇ।
ਦਸ ਘੰਟੇ। ਚੰਗਾ, ਲੈ ਲੱਗ ਜੂ ਪਤਾ ਫਿਰ ਹੁਣ। ਲੈ ਵੀ ਇਹ ਪੰਜ ਜਾਣੇ ਨੇਗੇ, ਕਿਹੜਾ ਪਹਿਲਾਂ ਸਿੱਟਦਾ ਇੱਟ, ਜਿਹਨੇ ਸਿਰ ਤੇ ਲਾ ਲਈ ਉਹਨੂੰ ਹੀ ਆਊਟ ਕਰ ਦਾਂਗੇ।
ਠੀਕ ਆ।
ਠੀਕ ਆ। ਲੈ ਉਹ ਆਦਾ ਜਮੀ ਫੁੱਛ ਲਾ ਓਏ। ਚੱਲ ਹੋਇਆ ਸਾਈਡ ਤੇ, ਆਊਟ ਹੋ ਗਿਆ ਤਾਂ ਆਊਟ।
ਚਲੋ ਇਹ ਤਾਂ ਆਊਟ ਆ, ਚਲੋ ਇਹਨੂੰ ਤਾਂ
ਓਏ ਇਹਦੇ ਨਾਲ ਤਾਂ ਆ ਠੀਕ ਆ ਹਨਾ ਓਏ, ਬੱਚਾ ਜਾ। ਇਹਦੇ ਨਾਲ ਤਾਂ ਆ ਬੱਚਾ ਠੀਕ ਆ ਹਨਾ ਓਏ। ਕਿਹਦਾ ਬੱਚਾ ਓਏ ਤੂੰ? ਕਿਹਦਾ ਬਚੇਂਗਾ ਹੈ ਓਏ ਤੂੰ? ਓਏ ਹਾਰ ਗਿਆ। ਉੱਥੇ ਬੈਠ, ਮੁ- ਮੁਰਗਾ ਬਣ ਕੇ ਉਰੇ ਬੈਠ, ਮੂਰੇ ਮੂਰੇ ਬੈਠ, ਮੁਰਗਾ ਬਣ ਕੇ ਉਰੇ।
ਹਾਂ, ਮੈਂ ਨਹੀਂ ਇੱਥੇ ਮੇਰਾ ਇੱਥੇ ਨਹੀਂ
ਲੈ ਉਹ ਜ਼ਿਆਦਾ ਬਣਾ ਖੜ ਕੇ ਗਏ ਮੈਂ।
ਅਸਲ ਬੱਟੇ ਜੇ ਕੋਲ ਇੰਨਾ ਉਰੇ ਖੜ, ਸਿੱਧਾ ਹੋ ਕੇ ਖੜ ਖੜ ਖੜ।
ਬਾਹਰ ਚਲਾ ਗਿਆ।
ਨਾਲ ਲਵੇ ਹੋ, ਲਵੇ ਇੱਧਰ, ਇੱਧਰ ਲਵੇ ਹੋ, ਲਵੇ।
ਸੱਚੀ ਪੰਜਾਹ ਰੁਪਏ ਦੇਂਗਾ?
ਹਾਂ ਹਾਂ, ਸੱਚੀ ਦੇਵਾਂਗੇ। ਉਹ ਦੇਖੋ ਪੱਕਾ ਹੈਗਾ। ਤੂੰ ਜਿੱਤੇਗਾ ਤੂੰ ਹੈ?
ਮੈਂ ਪੰਮਾ ਟੱਟਾਂਗੇ।
ਚੱਲ ਉਤਰਿਆ, ਹਾਰ ਹਾਰ ਗਿਆ। ਹਾਰ ਮੰਨੀ ਨਹੀਂ ਮਾਂ ਕਿਤੇ, ਹਾਰ ਮੰਨ ਲਈ। ਲੈ ਵੀ
ਹਾਰ ਨਹੀਂ, ਅਸੀਂ ਐ ਨਹੀਂ ਹਾਰ ਮੰਨਦੇ।
ਆ ਰਾ ਰਾ ਰਾ
ਹਾਰ ਲੱਗ ਗਿਆ ਵੇ।
ਇੱਕ
ਨੱਚਣ।
ਮੇਰੀ ਚੱਪਲ ਲਾ ਦੇ। ਠੀਕ।
ਚੱਲੀ ਜਾਂਦੀ ਆ ਖੇਡ, ਚੱਲੀ ਜਾਂਦੀ ਆ ਮਾਰੋ ਮਾਰ। ਤੂੰ ਹਾਰ ਮੰਨ ਲਾ ਓਏ, ਮੰਨ ਲਾ ਹਾਰ ਕਿ ਜਿੱਤ ਕੇ ਹਟੇਗਾ?
ਜਿੱਤ ਕੇ।
ਚੰਗਾ, ਇਹਨਾਂ ਚੋਂ ਸਾਰਿਆਂ ਨੂੰ ਆਹਾ ਬੰਦਾ ਸਹੀ ਖੜਾ ਹੈਗਾ। ਕੀ ਨਾਮ ਆ ਤੇਰਾ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ। ਤੇਰਾ ਓਏ?
ਦਸਤਨੀ ਸਿੰਘ।
ਤੇਰਾ ਓਏ?
ਮਨਜੋਤ ਸਿੰਘ।
ਤੇਰਾ ਓਏ?
ਪਰਮਵੀਰ ਸਿੰਘ।
ਪਰਮਵੀਰ ਸਿੰਘ। ਨੇੜੇ ਨੇੜੇ ਹੋ ਜਾਊ। ਮੁਸਕ ਜਾ ਕੀ ਚੋਂ ਆਉਂਦਾਗਾ?
ਉਹਦੇ ਕੋ ਕਿਹੜਾ ਪੱਕਾ।
ਉਹ ਦ- ਦੁੱਧ ਕੌਣ ਪੀਂਦਾ ਹੁੰਦਾਗਾ?
ਮੈਂ।
ਕਾਹਦਾ?
ਬੱਕਰੀ ਦਾ।
ਤੂੰ ਓਏ?
ਕਿਸ ਕਿਸੇ ਦਾ ਨਹੀਂ।
ਪੀਂਦਾ ਨਹੀਂਗਾ। ਬਸ ਹੋ ਜਾ ਸਾਈਡ ਤੇ, ਹੋ ਜਾ ਸਾਈਡ ਤੇ,
ਚੱਲ ਹੋ ਜਾ ਸਾਈਡ ਤੇ।
ਸਤਨਾਮ ਵਾਹਿਗੁਰੂ।
ਹੋ ਜਾ ਸਾਈਡ ਤੇ। ਲਵੇ ਹੋ, ਲਵੇ ਇੱਧਰ। ਆਹ ਤਾਂ ਸਰਵਟੇ ਲਈ ਜਾਂਦਾ ਹਨਾ ਓਏ। ਲੈ ਤਿੰਨ ਰਹਿ ਗਏ, ਚੱਲ ਹੋ ਜਾ ਸਾਈਡ ਤੇ। ਹੁਣ ਦੋ ਰਹਿ ਗਏ ਆਹ। ਲੈ ਵੀ ਕਾ ਕਰੀਦਾ ਜਾਂਦਾ
ਆ ਪੰਦਰਾਂ ਕਰ ਲਾ ਮੁਕਾਬਲਾ।
ਆਹ ਕਿਹੜਾ ਨਾਲ ਕਰੀ?
ਆ ਜਾ।
ਆ ਗਾ- ਅੱਖਾਂ ਕੱਢ ਕੱਢ ਦੇਖਦਾ ਓਏ। ਓਏ ਨੂਰੀ ਇਹਨਾਂ ਦੋਵਾਂ ਦੀ ਕੋਲੋਂਗੇ ਦੋਵੇਂ ਹੈ ਕੋਲ ਓਏ।
ਮੇਰੇ ਨਾਲ ਕਿਨੇ ਮੱਝ ਘਟਾਣਾ
ਹਟ ਜਾ, ਇਹਨਾਂ ਨੂੰ ਕੋਲਾਵਾਂਗੇ ਫਿਰ।
ਮੇਰੇ ਨਾਲ ਕਰਨਾ ਹੁੜਾ ਹੁੜਾ।
ਲੈ ਵੀ ਚੱਲੀ ਜਾਂਦਾ ਟਾਈਮ ਲਗਭਗ ਵੀ ਦੋ ਮਿੰਟ ਦੀ, ਜਿੰਨੇ ਮਿੰਟ ਦੀ ਵੀਡੀਓ ਉਹਨਾਂ ਟਾਈਮ ਹੋ ਗਿਆ ਐ ਸਮਝ ਲਓ, ਕਿਉਂਕਿ ਚੱਲੀ ਜਾਂਦਾ ਟਾਈਮ।
ਓਏ ਜਸਣੀ ਆ ਜਾ।
ਓਏ
ਡਲੀ ਮੈਂ ਲਾਲੂ ਮੈਂ ਜਰੇ ਛੁਟਾ।
ਉਹ ਬਈ ਉਹ ਦੇਖੀ ਅੜਦਾ ਨੀ ਜਮਾ ਝੂਟੇ।
ਜਿਹੜਾ ਬੰਦਾ ਤੁਹਾਡੇ ਦੋਵਾਂ ਚੋਂ ਹੱਲ ਗਿਆ ਬਸ ਉਹ ਆਊਟ ਹੋ ਜਾਊਗਾ, ਜੇ ਹੱਲ ਵੀ ਗਿਆ, ਠੀਕ ਆ।
ਲੀਂਡੀ ਨਿਕਲ ਗਈ।
ਐਂ ਕਿਵੇਂ ਲੀਂਡੀ ਤੇਰੀ ਤਾਂ ਨਿਕਲ ਗਈ ਪਹਿਲਾਂ। ਆ ਦੇ ਇੱਧਰ ਉੱਠ, ਸਾਈਡ ਤੇ ਹੋ ਜਾ, ਇਹਨਾਂ ਨੂੰ ਨਾ ਛੇੜ, ਸਾਈਡ ਤੇ ਹੋ ਜਾ।
ਏ ਮਰਦਾ।
ਚੁੱਪ ਕਰ ਜੋ, ਚੁੱਪ ਕਰ ਜੋ।
ਜਾ ਬਾਬਾ ਦੀ। ਉਹ ਤੋੜ
ਜੈ ਬਾਬੇ ਦੀ ਤਾਂ ਹੋਈ ਖੜੀ ਆ ਤੇਰੀ ਤਾਂ। ਓਏ ਭਿੰਦਰ ਜੋਤ ਤਾਂ ਪੱਕਾ ਓਏ, ਓਏ ਪੱਕਾ ਭਿੰਦਰ ਜੋਤ, ਸਾਵਾਸੇ ਭਿੰਦਰ ਜੋਤ ਸਾਵਾਸੇ। ਲੈ ਵੀ ਦੋਸਤੋ, ਇਹ ਭਿੰਦਰ ਜੋਤ ਹੈਗਾ ਇਹਦਾ ਨਾਮ, ਇਹ ਡੈਡੀ ਦਾ ਨਾਮ ਨਮੋਰੀ ਹੈਗਾ। ਇਹ ਦੁੱਧ ਪੀਂਦਾ ਬੱਕਰੀਆਂ ਦਾ, ਇੱਕ ਇੰਚ ਨਹੀਂ ਹੱਲਿਆ ਉਦੋਂ ਦਾ। ਆਹ ਤਾਂ ਅਸਲ ਵੱਟੇ ਲਈ ਜਾਂਦਾ ਹਲੇ। ਇਹ ਜਿੱਤੂਗਾ ਹੁਣ ਇਹ, ਜੇ ਇਹ ਜਿੱਤ ਗਿਆ ਇਹਨੂੰ ਆਪਾਂ ਕੁਲਚਾ ਖਵਾਉਣਾਗਾ। ਜੇ ਉਰੇ ਕੁਲਚਿਆਂ ਵਾਲਾ ਭਾਈ ਆ ਗਿਆ।
ਉਹ ਕਰਦਾ।
ਕੌਣ ਕੁਲਚਿਆਂ ਵਾਲਾ ਭਾਈ?
ਹਾਂ,
ਖਵਾਵਾਂਗੇ ਇਹਨੂੰ ਬਸ।
ਟ੍ਰੇਨਿੰਗ।
ਜਿਹੜਾ ਬੰਦਾ ਵੱਧ ਟਾਈਮ ਖੜਿਆ ਉਹਨੂੰ ਕੁਲਚਾ ਦੇਵਾਂਗੇ ਇੱਕ ਲੈ ਕੇ।
ਓ
ਆਹ ਤੇ ਕਿਵੇਂ ਕਰਦਾ ਹੈ? ਹੈਂ? ਤਿੰਨ ਮਿੰਟ ਹੋ ਗਏ, ਤਿੰਨ ਮਿੰਟ ਹੋ ਗਏ ਹੋਰ।
ਅਸਾਂ ਹਾਰ ਵੀ ਗਏ, ਹਾਰ ਗਏ।
ਆ ਤਾਂ ਹਾਰ ਗਏ। ਹਾਂ, ਸਿੱਟਦਾ ਨਹੀਂ ਮੈਂ, ਇਹ ਨਹੀਂ ਚੜਦਾ ਬਈ।
ਸਿਰਤੀ ਵੀ ਸਿਰਤੀ ਕਿਉਂ ਸੁੱਟਾ ਓਏ?
ਉਹ ਓਏ ਸਾਈਡ ਤੇ ਉੱਠ ਖੜ, ਓਏ ਟੁੱਟ ਨਾ ਵੱਜੇ, ਸਾਈਡ ਤੇ ਉੱਠ ਖੜ, ਇੱਟ ਵੱਜ ਬਾਬੇ।
ਓਏ ਟੱਟ ਬਾਬੇ।
ਕੌਣ ਜਿੱਤੂਗਾ ਯਾਰ? ਨਮੂਰੀ ਜਿੱਤੂਗਾ। ਨਮੂਰੀ ਨਹੀਂ ਛੱਡਦਾ, ਮੈਨੂੰ ਪਤਾ ਹੈ। ਇਹ ਤਾਕੜਾ ਪੂਰਾ ਉਹਦਾ, ਉਹ ਡੇਗੂ।
ਉਹ ਤਾਂ ਵਿਚਾਰਾ ਕੰਮ
ਹੁਣ ਖੜ ਜਾ ਪੰਜ ਦੋ ਕੁ ਮਿੰਟ ਹੋਰ ਖੜ ਜਾ, ਠੀਕ ਆ?
ਬੰਦਾ ਦਾ ਹੱਲੇ ਨਹੀਂ
ਵੀ ਹੁੰਦੇ ਨੇ ਇਹਨੂੰ।
ਹੈ ਅੱਖਾਂ ਮੀਚ ਕੇ ਖੜ ਜਾ, ਅੱਖਾਂ ਮੀਚ ਕੇ ਬਸ।
ਜਿੱਤਣਾ ਨਹੀਂ। ਉਹ ਕੰਬੀ ਆਂਦਾ ਵਿਚਾਰਾ।
ਕੌਣ ਕੌਣ ਕੰਮ ਦਾ? ਜੋਤ, ਜੋਤ ਕੰਮ ਦਾ। ਲੈ ਆ ਆ ਸਰੀਰ ਬਾਲਾ ਤਕੜਾ ਕਰ ਲੈ।
ਜੋਤ ਨਹੀਂ ਆਏਗਾ।
ਆ ਹਾਂ ਕੱਪੜੇ ਆਹ ਦੇਖੋ ਇਹਦੇ ਦੋਵੇਂ। ਤੁਸੀਂ ਐਂ ਕਰੋ, ਪਿੱਛੇ ਖੜੋ ਇਹਨਾਂ ਦੇ ਦੋਵੇਂ, ਬਾਹਾਂ ਖੜੀਆਂ ਕਰਕੇ ਕਿਹੜਾ ਵੱਧ ਟਾਈਮ ਖੜੂ ਛੋਈ ਦੋ ਤਿੰਨਾਂ ਚੋਂ। ਖੜੇ ਰਹੋ। ਹਾਂ
ਨਜ਼ਰ ਤਾਂ ਓਏ।
ਖੜ ਜਾ, ਟੱਪਦਾ ਕੁਛ। ਇੱਧਰਲੇ ਪਾਸੇ ਹੋ ਤੁਸੀਂ ਤਿੰਨੇ, ਇੱਧਰਲੇ ਪਾਸੇ, ਇੱਧਰ, ਇੱਥੇ ਇੱਥੇ।
ਮਨੂ ਉਹ ਹਾਰ ਗਈ।
ਮੈਂ ਤਾਂ ਤੇਰਾ ਮੈਨੂੰ ਦੀ।
ਲੈ ਵੀ ਇਹਨਾਂ ਤੇ ਕੈਮਰਾ ਫੋਸ ਫੋਕਸ ਆ ਪੂਰਾ। ਲਗਭਗ ਪੰਜ ਮਿੰਟਾਂ ਦੇ ਕਰੀਬ ਹੋਣ ਵਾਲੇ ਨੇ ਵੀ ਇਹਦਾ ਦੁੱਧ ਪੀਂਦੇ ਨੇ ਬਈ, ਤਾਕੜੇ ਨੇ ਬੰਦੇ।
ਮਜ਼ਾ ਵੀ ਪੀਂਦਾ ਨਹੀਂ,
ਪੀਂਦਾ ਨੀਗਾ ਕਿਉਂ?
ਵਧੀਆ ਨਹੀਂ ਲੱਗਦਾ।
ਵਧੀਆ ਨਹੀਂ ਲੱਗਦਾ?
ਮੈਂ ਮੈਂ ਆਪਣੀ ਬਈ ਪੀਂਦਾ ਵਧੀਆ ਲੱਗਦਾ।
ਮੈਨੂੰ ਤਾਂ ਪੂਰਾ ਟੱਟੀ ਲੱਗਦਾ, ਪੂਰਾ ਫੁੱਲ ਵਧੀਆ।
ਆਏ ਪੂਰਾ ਫੁੱਲ ਵਧੀਆ।
ਬੱਲਾ
ਮੈਂ ਤਾਂ ਤੇਰਾ ਮੈਨੂੰ ਤੇ ਲੋਤ ਤਾਂ ਖਾਂਦਾ।
ਬਈ ਜੇ ਕਿਸੇ ਨੇ ਸਿੱਟਣੀ ਇੱਟ ਸੱਟ ਸਕਦਾ ਹੈਗਾ, ਜੇ ਕਿਸੇ ਨੇ ਸਿੱਟਣੀ ਸੱਟ ਸਕਦਾ। ਉਹ ਤਾਂ ਕਹਿੰਦਾ ਮੈਂ ਕੁਲਚਾ ਖਾਣਾ, ਸਿੱਟਦਾ ਨਹੀਂ ਇੱਟ।
ਇੱਧਰ।
ਉਹ ਸਾਈਕਲ ਹੀ ਮੰਗ ਕੇ ਲਿਆਇਆ ਅੱਜ।
ਓਏ ਕਿੰਨੀ ਉਮਰ ਆ ਤੇਰੀ ਓਏ?
ਹੈ ਗਿਆਰਾਂ ਸਾਲ ਦਾ ਮੈਂ।
ਤੇਰੀ ਓਏ?
ਗਿਆਰਾਂ।
ਦੋਵਾਂ ਦੀ ਇੱਕੋ ਹੀ ਉਮਰ ਹੈ ਹੈ ਬਾਈ।
ਆ ਤੇਰਾ
ਨਾ ਅੱਠ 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 ਮੈਂ ਅੱਠ।
ਹੈ ਕੌਣ ਆ ਤੂੰ ਓਏ ਬੇਟਾ? ਤੂੰ ਕਿੰਨੇ ਸਾਲਾਂ ਦਾ?
ਦਸ ਸਾਲਾਂ ਦਾ।
ਤੂੰ ਓਏ?
ਗੱਗੀ ਦਸ ਦਾ।
ਦਸ। ਹਾਂ ਹਾਂ।
ਗੱਗੀ ਉਹ ਖੜਾ ਉਹ ਕੱਚਾ ਵਾਲਾ।
ਓਏ ਕਿੰਨਵੀਂ ਚ ਪੜਦਾ ਤੂੰ?
ਚਾਚਾ ਸੱਤਵੀਂ ਚ।
ਤੂੰ ਓਏ?
ਤੇ
ਪੰਜਵੀਂ ਚ।
ਹਾਂ, ਸੱਤਵੀਂ ਤੇ ਪੰਜਵੀਂ ਦਾ। ਪਿੱਛੇ ਰੱਖੋ ਸਾਈਕਲ।
ਚਾਚਾ ਇਹਨੇ ਦੇਖੇ ਬਾਹਾਂ
ਹਾਂ
ਲੈ ਕਿੱਥੇ
ਨੀਚੇ ਕਰ ਲਿਆ ਸੀਗੀਆਂ।
ਓਏ, ਇਹ ਤਾਂ ਉਹੀ ਫੁੱਛ ਲਾ, ਇਹਦਾ ਪਹਿਲਾਂ ਤਾਂ ਹਾਰਿਆ।
ਇਹਨੇ ਚੁੱਕਿਆ ਸੀ। ਲਾ ਮੈਂ ਕਿੱਥੇ ਦਿੱਤੇ ਨੇ ਦੱਬ ਦੇ ਹੱਥ ਮਾਰਦਾ ਲੈ ਆਏ ਵੀ
ਆਹ ਗਾਹ ਕਿਵੇਂ ਕਰੀ ਖੜਾ।
ਲੈ ਵੀ ਲੈ ਵੀ ਤੁਸੀਂ ਦੇਖ ਸਕਦੇ ਹੋ ਟਾਈਮ ਪੰਜ ਮਿੰਟ ਛੇ ਛੇ ਸੱਤ ਮਿੰਟ ਹੋਣ ਵਾਲੇ ਨੇਗੇ, ਕਿਉਂਕਿ ਚੱਲੀ ਜਾਂਦਾ ਟਾਈਮ ਤਾਂ। ਪੰਜ ਮਿੰਟਾਂ 'ਚ ਤਾਂ ਆਹ ਵੀਡੀਓ ਬਣ ਗਈ, ਦੋ ਮਿੰਟਾਂ ਦੀ ਪਹਿਲਾਂ ਬਣ ਗਈ, ਸੱਤ ਅੱਠ ਮਿੰਟ ਹੋਣ ਵਾਲੇ ਨੇਗੇ
ਚਾਚਾ ਆਹ ਦੇਖੇ ਕਿਵੇਂ ਆਇਆ ਹੱਥ ਜੋੜ ਲੈਂਦਾ।
ਸਾਨੂੰ ਚੱਕਿਆ
ਬਾਈ। ਪੂਰਾ ਚੋਟੀ ਦਾ ਮੁਕਾਬਲਾ ਦੋਵਾਂ ਦਾ, ਪੂਰੇ ਚੋਟੀ ਦਾ ਮੁਕਾਬਲਾ, ਚੋਟੀ ਦਾ ਮੁਕਾਬਲਾ।
ਚੁੱਪ।
ਇਹ ਮੇਰੇ ਵੀਰਿਓ, ਕੀ ਕੀ ਨਾਮ ਆ ਉਹ ਤੁਹਾਡਾ?
ਮਨਜੋਤ ਸਿੰਘ।
ਤੇਰਾ ਓਏ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਤੇ ਮਨਜੋਤ ਸਿੰਘ ਦਾ ਚੋਟੀ ਦਾ ਮੁਕਾਬਲਾ।
ਇਹਦਾ ਕਿਉਂ ਜੋਤ ਆ ਇਹਦਾ ਨਾਮ ਮਨਜੋਤ ਮਨਜੋਤ ਕਹੀ ਜਾਂਦਾ ਵਾ।
ਇੱਧਰ ਦੇਖੋ ਤੁਸੀਂ, ਫੋਟੋ ਖਿੱਚੇ ਤੁਹਾਡੀ।
ਚਾਚਾ ਚਾਚਾ ਆਹ
ਹਾਂ
ਇੱਧਰ ਦੇਖੋ, ਇੱਧਰ ਦੇਖੋ, ਇੱਧਰ।
ਦੇਖੇ ਨੀਚੇ।
ਲੈ ਵੀ ਆਏ ਹਾਏ, ਇਹਦਾ ਬਾਈ ਚੋਟੀ ਦਾ ਮੁਕਾਬਲਾ। ਇੱਧਰ ਹੋਇਆ ਸਾਈਡ ਤੇ। ਸਾਢੇ ਪੰਜ ਮਿੰਟਾਂ ਦੀ ਇੱਕ ਵੀਡੀਓ ਅੱਡ ਲਗਾਤਾਰ। ਇਹਦਾ ਮੂੰਹ ਅਸਲ ਵੱਟੇ ਹੋਣ ਲੱਗ ਗਏ ਤਾਂ ਲੈ ਤਾਂ ਹਾਰੂਗਾ ਇਹ, ਆ ਵੀ ਹਾਰੂਗਾ।
ਜੋਤ ਯਾਰ ਨਾਲ।
ਇੱਧਰ ਹੋਵੋ ਇੱਧਰ। ਭੈਣ ਦੇ ਯਾਰ, ਉਹ ਕੀੜੀਆਂ ਕਿੱਧਰ ਲੜੀ ਜਾਂਦੀਆਂ ਨੇ ਮੇਰੇ ਅਸਲ ਦੀਆਂ। ਲੈ ਵੀ ਇਹ ਜਿੱਤਣ ਦੇ ਬਿਲਕੁਲ ਕਾਬਲ ਨੇ ਬੱਚੇ। ਕੀੜੀਆਂ ਬੜੀਆਂ ਭੂੜੀਆਂ ਕੀੜੀਆਂ ਕਿੱਥੋਂ ਆ ਗਈਆਂ ਮੇਰੇ ਅਸਲ ਦੀਆਂ?
ਚਾਚਾ
ਛੋਟਾ
ਹਾਂ,
ਚਾਚਾ ਅੱਜ ਮਾ ਨੀਚੇ ਕਰ ਲੈਂਦਾ।
ਲੈ ਆ ਚੁੱਕਾ
ਚੁੱਪ ਕਰਕੇ ਖੜੋ, ਚੁੱਪ ਕਰਕੇ। ਇੱਧਰ ਹੋ ਜਾਓ, ਇੱਧਰ ਕੱਸੀ ਵਾਲੇ ਇੱਧਰ ਹੋ ਜਾ। ਉਹ ਚੱਕੋ, ਹਾਰ ਗਿਆ। ਆ ਆਏ ਹਾਂ ਵੀ, ਆਏ ਹਾਏ ਆਏ ਹਾਏ ਬਾਈ, ਸਿਰ ਦੇ ਥੱਲੇ। ਸਾਬਾਸ ਏ, ਤਾੜੀਆਂ ਲਾਓ ਸਾਰੇ ਇਹਦੇ ਨਾਂ ਤੇ, ਤਾੜੀਆਂ ਲਾਓ ਜੋਤ ਦੇ ਨਾਂ ਤੇ। ਸਾਬਾਸ ਏ, ਤਾੜੀਆਂ ਲਾਓ, ਤਾੜੀਆਂ। ਸਾਬਾਸ ਏ, ਸਾਬਾਸ, ਸਾਬਾਸ।
ਹੜਾ ਹੜਾ।
ਪਾਣੀ ਪੀ ਕੇ ਆਓ, ਪਾਣੀ ਪੀ ਕੇ ਆਓ, ਪਾਣੀ ਪੀ ਕੇ। ਲੈ ਵੀ ਆ ਜਿੱਤ ਗਏ, ਇਹਨੂੰ ਆਪਾਂ ਹੁਣ ਕੁਲਚਾ ਖਵਾਉਣਾ।
ਚਾਚਾ ਮੈਂ
ਗਰਮੀ ਦੇਖੋ ਇਹਦਾ, ਆਪਾਂ ਦੇ ਆਸੇ ਦੇ ਪਿੱਛੇ ਵੀ ਗਰਮੀ ਆਈ ਪਈ ਆ ਪੂਰੀ।
ਬੰਦਰਾ।
ਹੈ ਨਾ ਨਾ,
ਚਾਚਾ ਹੁਣ ਕਬੱਡੀ ਦਾ ਮੈਚ।
ਚੱਲ ਓਏ ਆ ਜਾ।
ਲੈ ਇਹਨੂੰ ਪਾਣੀ ਦਿਓ ਮੁੰਡੇ ਨੂੰ। ਲੈ ਇਹ ਜਿੱਤਿਆ, ਇਹ ਦੋਵੇਂ। ਹੁਣ ਕੇਲੇ ਵੀ ਖਾ ਕੇ ਦਿਖਾਊ, ਦਿਖਾ ਦਿਓ ਕੇਲੇ ਖਾ ਕੇ।
ਇਹ ਮੇਰੇ ਮੇਰੇ ਜੋਤ
ਲੈ ਵੀ ਮੇਰੇ ਵੀਰੋ, ਚੱਕ ਦੇ ਕੰਮ ਕਰਾ। ਹੌਲੀ ਖਾ ਲਾ, ਹੌਲੀ ਭੈਣ ਦਿਆ ਕੁੱਤਿਆ। ਖੁਸ਼ ਹੈ ਨਾ? ਖੁਸ਼ ਹੈ? ਹੈਂ, ਵਾਹ ਠੀਕ ਆ।
ਹੋਰ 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 ਕਰ
ਕਿਹਦੇ ਨਾਲ ਘੁਲੇਗਾ? ਘੁਲੇਗਾ ਹੈ?
ਲੈ ਮੇਰੇ ਨਾਲ।
ਘੁਲਦਾ ਨਹੀਂ ਓਏ, ਘੁਲਦਾ ਨਹੀਂ ਹੈਗਾ, ਘੁਲਦਾ ਨਹੀਂ ਹੈਗਾ, ਘੁਲਦਾ ਨਹੀਂ ਹੈਗਾ, ਨਾ ਘੁਲਦਾ ਨਹੀਂ ਹੈਗਾ, ਨਾ ਨਾ ਘੁਲਦਾ ਨਹੀਂ, ਘੁਲਦਾ ਨਹੀਂ, ਘੁਲਦਾ ਨਹੀਂ ਹੈਗਾ।
ਮੇਰੇ ਨਾਲ ਕੋਲੇਗਾ? ਮੇਰੇ ਨਾਲ ਕੋਲ ਦੇਗਾ? ਮੇਰੇ ਨਾਲ ਹੈ। ਗੱਲ ਕਰ। ਮੇਰੇ ਨਾਲ ਕੋਲੇਗਾ?